ਜਗ੍ਹਾ ਅਸੀਂ ਖੜੇ ਆ, ਇਹ ਉਹੀ ਨਦੀ ਹੈ ਜਿਸ ਜਗ੍ਹਾ 1.5-2 ਸਾਲ ਪਹਿਲਾਂ ਜਦੋਂ ਪਾਣੀ ਭਰ ਕੇ ਇਸ ਨਦੀ ਵਿੱਚ ਆਇਆ ਸੀ, ਉਸ ਸਮੇਂ ਪਿੰਡ ਟਾਂਡਾ ਦੇ ਪਤੀ ਪਤਨੀ, ਪੰਚ ਪੰਚਨੀ ਜਿਹੜੇ ਸੀ, ਉਹ ਇਸ ਨਦੀ ਦੇ ਵਿੱਚ ਰੁੜ ਗਏ ਸੀ। ਉਹਨਾਂ ਦੇ ਨਾਲ ਉਹਨਾਂ ਦੀਆਂ ਲਾਸ਼ਾਂ ਕਾਫੀ ਕਿਲੋਮੀਟਰ ਦੂਰ ਜਾ ਕੇ ਮਿਲੀਆਂ, ਜਿਸ ਤੋਂ ਬਾਅਦ ਕਾਫੀ ਪ੍ਰਦਰਸ਼ਨ ਵੀ ਹੋਇਆ ਮੁਆਵਜ਼ੇ ਨੂੰ। ਇਹ ਪੰਜ ਪੁਲ ਜਿਹੜੇ ਨੇ ਹੁਣ ਲੱਗਣ ਜਾ ਰਹੇ ਨੇ, ਪੁਲ ਪਾਸ ਹੋ ਗਏ ਨੇ। 11 ਕਰੋੜ ਰੁਪਏ ਦੇ ਕਰੀਬ ਰਾਸ਼ੀ ਇਹਨਾਂ ਦੀ ਮਨਜ਼ੂਰ ਹੋਈ ਹੈ। ਪੰਜਾਬ ਸਰਕਾਰ ਦੇ ਵਿੱਚ ਹੁਣ ਇਹ ਪੁਲ ਲੱਗਣਗੇ, ਉਹਨਾਂ ਦੀ ਦੇਖ ਰੇਖ ਵਿੱਚ ਲੱਗਣਗੇ। ਮਸ਼ੀਨਾਂ ਆ ਗਈਆਂ, ਸਮਾਨ ਇਸ ਜਗ੍ਹਾ ਤੇ ਪਹੁੰਚ ਚੁੱਕਾ ਹੈ। ਤਾਂ ਹੁਣ ਕੁਝ ਕੁ ਦਿਨਾਂ ਦੇ ਵਿੱਚ ਇਹ ਪੁਲ ਜਿਹੜੇ ਬਣ ਕੇ ਤਿਆਰ ਹੋਣਗੇ। ਦੱਸ ਦਿੰਦੇ ਆ ਕਿ ਮੰਤਰੀ anmolgaganmaan ਜੋ ਹਲਕੇ ਦੇ ਐਮਐਲਏ ਵੀ ਨੇ, ਉਹਨਾਂ ਵੱਲੋਂ ਟੱਕ ਲਾ ਕੇ ਇਹ ਕੰਮ ਸ਼ੁਰੂ ਕਰਵਾਇਆ ਗਿਆ ਸੀ। ਦੇਸ਼ ਦੀ ਆਜ਼ਾਦੀ ਨੂੰ 75 ਸਾਲ ਹੋ ਗਏ, ਸਮੇਂ-ਸਮੇਂ ਸਿਰ ਬਹੁਤ ਸਰਕਾਰਾਂ ਬਣੀਆਂ, ਪਰ ਪੰਜਾਬ ਦੇ ਅਜੇ ਤੱਕ ਕਈ ਪਿੰਡ ਨੇ ਜਿਨ੍ਹਾਂ ਦੇ ਵਿੱਚ ਸਰਕਾਰਾਂ ਸਹੂਲਤਾਂ ਨਹੀਂ ਪਹੁੰਚਾ ਸਕੀਆਂ। ਅਸੀਂ ਇਸ ਸਮੇਂ ਖੜੇ ਹਾਂ ਮੋਹਾਲੀ ਜ਼ਿਲ੍ਹੇ ਦੇ ਨਵਾਂ ਗਰਾਉਂ ਦੇ ਨਜ਼ਦੀਕ ਟਾਂਡਾ, ਟਾਂਡੀ, ਮਸੋਲ, ਕਾਨੇ ਦਾ ਬਾੜੇ ਪਿੰਡਾਂ ਦੇ ਵਿੱਚ, ਜਿੱਥੇ ਕਿ 75 ਸਾਲਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਆਈਆਂ ਨੇ, ਕਾਂਗਰਸ, ਅਕਾਲੀ ਤੇ ਹੁਣ ਆਮ ਆਦਮੀ ਪਾਰਟੀ, ਤਾਂ ਪੰਜ ਪੁਲਾਂ ਦਾ ਮੁੱਦਾ ਹਮੇਸ਼ਾ ਉੱਠਿਆ ਹੈ, ਪਰ ਕੋਈ ਪਿਛਲੀ ਸਰਕਾਰ ਪੁਲ ਨਹੀਂ ਲਾ ਸਕੀ। ਪਰ ਹੁਣ ਨਵੀਂ ਸਰਕਾਰ ਆਮ ਆਦਮੀ ਪਾਰਟੀ ਦੇ ਵਿੱਚ ਇਹ ਕੰਮ ਮੁਕੰਮਲ ਹੋਣ ਜਾ ਰਿਹਾ ਹੈ। ਦੱਸ ਦਿੰਦੇ ਆ ਕਿ ਜਿਸ ਜਗ੍ਹਾ ਅਸੀਂ ਖੜੇ ਆ, ਇਹ ਉਹੀ ਨਦੀ ਹੈ ਜਿਸ ਜਗ੍ਹਾ 1.5-2 ਸਾਲ ਪਹਿਲਾਂ ਜਦੋਂ ਪਾਣੀ ਭਰ ਕੇ ਇਸ ਨਦੀ ਵਿੱਚ ਆਇਆ ਸੀ, ਉਸ ਸਮੇਂ ਪਿੰਡ ਟਾਂਡਾ ਦੇ ਪਤੀ ਪਤਨੀ, ਪੰਚ ਪੰਚਨੀ ਜਿਹੜੇ ਸੀ, ਉਹ ਇਸ ਨਦੀ ਦੇ ਵਿੱਚ ਰੁੜ ਗਏ ਸੀ। ਉਹਨਾਂ ਦੇ ਨਾਲ ਉਹਨਾਂ ਦੀ ਇੱਕ ਬੇਟੀ ਛੋਟੀ ਜਿਹੜੀ ਰੁੜੀ ਸੀ, ਉਹ ਕੁਝ ਕੁ ਦੂਰੀ ਦੇ ਉੱਤੇ, ਇਸ ਪਾਸੇ ਤੁਹਾਨੂੰ ਦਿਖਾ ਦਿੰਦੇ ਤਸਵੀਰ, ਇਸ ਪਾਸੇ ਉਹ ਰੁੜ ਗਏ ਸੀ। ਤਾਂ ਉਹ ਬੱਚੀ ਜਿਹੜੀ ਉਹਨਾਂ ਸੀ ਬੇਟੀ ਸੀ, ਉਹ ਤਾਂ ਅੱਗੇ ਜਾ ਕੇ ਕਿਤੇ ਨਾ ਕਿਤੇ ਕਿਸੇ ਸਰਕੰਡੇ ਨੂੰ ਫੜ ਕੇ ਉਸ ਦਾ ਬਚਾਅ ਹੋ ਗਿਆ ਸੀ। ਪਰ ਜਿਹੜੇ ਪੰਚ ਪੰਚਣੀ ਸੀ, ਉਹ ਪੰਚ ਪੰਚਣੀ ਇਸ ਪਾਣੀ ਦੇ ਵਿੱਚ ਹੜ ਗਏ ਸੀ। ਇਸ ਨਦੀ ਦੇ ਵਿੱਚ ਜਿਸ ਜਗ੍ਹਾ ਤੇ ਖੜੇ ਆ, ਉਹਨਾਂ ਦੀਆਂ ਲਾਸ਼ਾਂ ਕਾਫੀ ਕਿਲੋਮੀਟਰ ਦੂਰ ਜਾ ਕੇ ਮਿਲੀਆਂ, ਜਿਸ ਤੋਂ ਬਾਅਦ ਕਾਫੀ ਪ੍ਰਦਰਸ਼ਨ ਵੀ ਹੋਇਆ ਮੁਆਵਜ਼ੇ ਨੂੰ ਲੈ ਕੇ, ਸਰਕਾਰੀ ਨੌਕਰੀ ਨੂੰ ਲੈ ਕੇ। ਫਿਰ ਪੰਜ ਪੁਲਾਂ ਦਾ ਵੱਡਾ ਮੁੱਦਾ ਸੀ, ਤਾਂ ਇਸ ਨੂੰ ਲੈ ਕੇ ਇਹ ਪੰਜ ਪੁਲ ਜਿਹੜੇ ਨੇ ਹੁਣ ਲੱਗਣ ਜਾ ਰਹੇ ਨੇ। ਪੁਲ ਪਾਸ ਹੋ ਗਏ ਨੇ। 11 ਕਰੋੜ ਰੁਪਏ ਦੇ ਕਰੀਬ ਰਾਸ਼ੀ ਇਹਨਾਂ ਦੀ ਮਨਜ਼ੂਰ ਹੋਈ ਹੈ। ਪੰਜਾਬ ਸਰਕਾਰ ਦੇ ਵਿੱਚ ਹੁਣ ਇਹ ਪੁਲ ਲੱਗਣਗੇ, ਉਹਨਾਂ ਦੀ ਦੇਖ ਰੇਖ ਵਿੱਚ ਲੱਗਣਗੇ। ਮਸ਼ੀਨਾਂ ਆ ਗਈਆਂ, ਸਮਾਨ ਇਸ ਜਗ੍ਹਾ ਤੇ ਪਹੁੰਚ ਚੁੱਕਾ ਹੈ। ਤਾਂ ਹੁਣ ਕੁਝ ਕੁ ਦਿਨਾਂ ਦੇ ਵਿੱਚ ਇਹ ਪੁਲ ਜਿਹੜੇ ਬਣ ਕੇ ਤਿਆਰ ਹੋਣਗੇ। ਦੱਸ ਦਿੰਦੇ ਆ ਕਿ ਮੰਤਰੀ anmolgaganmaan ਜੋ ਹਲਕੇ ਦੇ ਐਮਐਲਏ ਵੀ ਨੇ, ਉਹਨਾਂ ਵੱਲੋਂ ਟੱਕ ਲਾ ਕੇ ਇਹ ਕੰਮ ਸ਼ੁਰੂ ਕਰਵਾਇਆ ਗਿਆ ਸੀ। ਤਾਂ ਇਸ ਨੂੰ ਲੈ ਕੇ ਪਿੰਡ ਦੇ ਸਰਪੰਚ ਜਿਹੜੇ ਸਾਡੇ ਨਾਲ ਸੱਜਣ ਸਿੰਘ ਨੇ ਤੇ ਆਮ ਆਦਮੀ ਪਾਰਟੀ ਦੇ ਤੇ ਨਾਲ ਸੁਪਰਵਾਈਜ਼ਰ ਸਾਹਿਬ ਸਾਡੇ ਨਾਲ ਨੇ, ਜਿਨ੍ਹਾਂ ਦੇ ਦੇਖ ਰੇਖ ਦੇ ਵਿੱਚ ਇਹ ਪੁਲ ਲੱਗਣੇ ਨੇ।
ਸੱਜਣ ਜੀ, ਬਹੁਤ ਸੰਘਰਸ਼ ਹੋਇਆ ਪੁਲਾਂ ਵਾਸਤੇ, ਕਾਫੀ ਕੁਰਬਾਨੀਆਂ ਵੀ ਹੋਈਆਂ ਤੁਹਾਡੇ, ਮੇਰੇ ਖਿਆਲ ਪੰਚ ਪੰਚਣੀ ਰੁੜੇ, ਦੂਜੇ ਪਾਸੇ ਤੁਸੀਂ ਕਾਫੀ ਚੱਕਰ ਕੱਟੇ ਅਫਸਰਾਂ ਦੇ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ, ਨਵੀਂ ਸਰਕਾਰਾਂ ਦੇ ਵਿੱਚ। ਲੱਗਦਾ ਹੀ 75 ਸਾਲ ਬਾਅਦ ਇਹ ਕੰਮ ਮੁਕੰਮਲ ਹੋਣ ਜਾ ਰਿਹਾ ਹੈ। ਕਿੰਨੀ ਖੁਸ਼ੀ ਨਜ਼ਰ ਆ ਰਹੀ ਹੈ, ਮਸ਼ੀਨਾਂ ਪਹੁੰਚ ਗਈਆਂ?
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਮੈਂ ਧੰਨਵਾਦ ਕਰਦਾ ਚੈਨਲ ਦਾ, ਕਿਉਂਕਿ ਤੁਸੀਂ ਸਾਡੀ ਆਵਾਜ਼ ਉੱਪਰ ਪਹੁੰਚਾਈ। ਅੱਜ ਤੱਕ ਉਹਨੇ ਸਾਨੂੰ ਜਦ ਤੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਸਾਡੀ ਆਵਾਜ਼ਾਂ ਉੱਪਰ ਪਹੁੰਚਾ ਰਹੇ। ਮੰਨ ਲਓ ਕੋਈ ਵੀ ਚਾਹੇ ਨਫਾ ਹੋਇਆ, ਨੁਕਸਾਨ ਹੋਇਆ, ਸਾਡੀ ਆਵਾਜ਼ ਉੱਪਰ ਜਾਂਦੀ ਹੈ। ਜੇ ਆਵਾਜ਼ ਉੱਪਰ ਜਾਊਗੀ ਤਾਂ ਹੀ ਇਹ ਕੰਮ ਹੁੰਦਾ। ਹੁਣ ਪਿੱਛੇ ਹੀ ਸੰਘਰਸ਼ ਵੀ ਕਰਿਆ, ਸੰਘਰਸ਼ ਕਾਹਤੇ ਕਰਿਆ? ਅਸੀਂ ਹੈ ਮਜਬੂਰ ਹਾਂ ਬਹੁਤ। ਤੁਸੀਂ ਦੇਖਿਆ ਕਿ ਨਰਕ ਭਰੀ ਜ਼ਿੰਦਗੀ ਆ। ਅਸੀਂ ਅੱਜ ਤੋਂ ਨਹੀਂ, ਬਹੁਤ ਦੇਰ ਤੋਂ ਚਲੇ ਆ ਰਹੇ ਵੀ ਸਾਡੇ ਪੁਲ ਬਣਨ, ਪੁਲ ਬਣਨ। ਪਰਾਲੀ ਟਾਂਦੇ ਸਾਹਿਬ ਦੇ ਵੀ 6 ਪੁਲ ਬਣੇ ਆ। ਉਹ ਤੋਂ ਬਾਅਦ ਵੀ ਅਸੀਂ ਜ਼ੋਰ ਲਾਇਆ, ਪਰ ਉਸ ਟਾਈਮ ਨਹੀਂ ਬਣੇ। ਉਹ ਤੋਂ ਬਾਅਦ ਅਸੀਂ ਫਿਰ ਜਦ ਸਾਡੀ ਪੰਚਾਇਤ ਨਵੀਂ ਚੁਣੀ ਪਿੰਡ ਨੇ, ਅਸੀਂ ਅਨੰਦਪੁਰ ਸਾਹਿਬ ਉੱਥੇ ਨੇੜੇ ਗੱਤਕਰੀ ਜਿਹੜੇ ਮੰਤਰੀ, ਰੋਡ ਮੰਤਰੀ, ਉਹਨੂੰ ਜਾ ਕੇ ਮਿਲੇ, ਉਹਨੂੰ ਸਮੱਸਿਆ ਸਾਰੀ ਦੱਸੀ, ਫਾਈਲ ਬਣਾ ਕੇ ਦਿੱਤੀ ਵੀ ਸਾਡਾ ਕੰਮ ਹੋਣਾ ਚਾਹੀਦਾ। ਚਲੋ ਸੈਂਟਰ ਸਰਕਾਰ ਨੂੰ ਪਹੁੰਚ ਗਈ। ਉਹ ਤੋਂ ਬਾਅਦ ਥੋੜ੍ਹੀ ਦੇਰ ਕਾਂਗਰਸ ਸਰਕਾਰ ਰਹੀ, ਉਹਨਾਂ 'ਚ ਨਹੀਂ ਲੱਗੇ। ਉਹ ਤੋਂ ਬਾਅਦ ਸਰਕਾਰ ਆਮ ਆਦਮੀ ਦੀ ਆ ਗਈ, ਉਹਨਾਂ ਦੇ ਟਾਈਮ 'ਚ ਇਹ ਪਾਸ ਹੋ ਗਏ। ਚਲੋ ਜਿਹਦੇ ਸਿਰ ਅਸੀਂ ਜਾਣਾ ਉਹ ਜਾਣਾ ਹੁੰਦਾ ਹੈ, ਪਰ ਸੰਘਰਸ਼ ਅਸੀਂ ਪੰਚਾਇਤ ਨੇ ਬਹੁਤ ਕੀਤਾ, ਕਿਉਂਕਿ ਇੱਥੇ ਅੜਚਨਾਂ ਬਹੁਤ ਆਈਆਂ, ਕਿਉਂਕਿ ਇਹ ਜ਼ਮੀਨ ਤੇ PLB ਲੱਗਦੀ ਹੈ ਧਾਰਾ, ਤਾਂ ਜੰਗਲਾਤ ਮਹਿਕਮਾ ਕਹਿੰਦਾ ਵੀ ਇੱਥੇ ਦੇ ਇਹ ਨੰਬਰ ਡੀ ਲਿਸਟ ਨਹੀਂ ਹੈਗੇ ਦੋ ਪੁਲ।
ਹਾਂ ਜਿੰਨਾ
ਬੜੀ ਅਸੀਂ ਮਿੰਨਤਾਂ ਤਰਲੇ ਕਰਕੇ ਨਿਸ਼ਾਨਦੇਹੀਆਂ ਕਰਾਈਆਂ, ਇੱਕ ਪੁਲ ਦੀਆਂ ਤਿੰਨ ਤਿੰਨ ਵਾਰ ਨਿਸ਼ਾਨਦੇਹੀਆਂ ਕਰਾਈਆਂ। ਕਦੀ ਕਹਿੰਦੇ ਕੰਪਿਊਟਰ ਰਾਹੀਂ ਕਰਾਓ, ਕਦੀ ਕਹਿੰਦੇ ਪਟਵਾਰੀ ਮਾਲ ਮਹਿਕਮਾ ਕਰੇਗਾ, ਫਿਰ ਜੰਗਲਾਤ ਮਹਿਕਮਾ ਕਰੇਗਾ।
ਦੋਨੋਂ ਤੇ।
ਸਾਰਿਆਂ ਤੋਂ ਕਰਾ ਕੇ ਅਸੀਂ ਤਾਂ ਸੰਘਰਸ਼ ਦੇਖੋ ਕਰਨਾ ਪਿਆ ਸਾਨੂੰ। ਪਰ ਸਾਡਾ ਹੁਣ ਜਿਹੜਾ ਕੰਮ ਹੈ ਇਹ ਆਮ ਆਦਮੀ ਸਰਕਾਰ ਦੇ ਅੰਦਰ ਹੋ ਰਿਹਾ ਹੈ। ਹੋਰ ਵੀ ਅਸੀਂ ਕੰਮ ਪੰਚਾਇਤ ਲਈ ਉਹਦਾ ਕੰਮ ਬਥੇਰਾ ਹੋਇਆ, ਉਹ ਪਿੰਡ ਨੂੰ ਹੀ ਪਤਾ, ਬੱਚੇ ਬੱਚੇ ਨੂੰ ਪਤਾ।
ਇਲਾਕੇ ਦੇ ਵਿੱਚ ਖੁਸ਼ੀ ਹੈ ਕਿ ਜਦੋਂ ਮਸ਼ੀਨਾਂ ਪਹੁੰਚੀਆਂ, ਸਮਾਨ ਪਹੁੰਚਿਆ, ਹੁਣ ਇੱਥੇ ਜਗ੍ਹਾ ਤੇ ਪਲਾਂਟ ਲੱਗਣ ਜਾ ਰਿਹਾ ਹੈ।
ਇਲਾਕੇ ਦੇ ਵਿੱਚ ਤਾਂ ਖੁਸ਼ੀ ਦੇਖੋ ਜੀ, ਜੇ ਕੋਈ ਕੰਮ ਹੋਊਗਾ ਖੁਸ਼ੀ ਤਾਂ ਹੋਊਗੀ ਨਾ ਜੀ, ਕਿਉਂਕਿ ਸਾਡੇ ਤਾਂ ਹੁਣ ਇੱਕ ਵਿਆਹ ਦੀ ਪੂਰਾ ਚਾਅ ਏ, ਕਿਉਂਕਿ ਸਾਨੂੰ ਇਹਨਾਂ ਦਾ ਵਿਆਹ ਚਾਅ ਨਹੀਂ, ਸਾਨੂੰ ਇਹ ਚਾਅ ਵੀ ਸਾਡੇ ਪੁਲ ਲੱਗ ਜਾਣਾ।
ਆਜ਼ਾਦੀ ਮਿਲ ਕੇ ਹੁਣ ਮਿਲ ਰਹੀ ਹੈ।
ਆਜ਼ਾਦੀ ਹੁਣ ਮਿਲੀ ਹੈ ਸਾਨੂੰ, ਕੁਛ ਪਹਿਲੇ ਥੋੜ੍ਹੀ ਮਿਲੀ ਸੀ।
ਹਾਂਜੀ।
ਹੁਣ ਸਾਡਾ ਸਿਰੇ ਦਾ ਕੰਮ ਹੋ ਜਾਏਗਾ, ਵਧੀਆ ਹੋ ਜਾਏਗੀ। ਰਹਿ ਗਿਆ ਰੋਡ ਦਾ ਕੰਮ, ਅਸੀਂ ਇਹ ਵੀ ਕਹਿੰਦੇ ਸਾਡੇ ਲੁੱਕ ਪਾਓ, ਪਰ ਇਹ ਉਦੋਂ ਅਸੀਂ ਕਹਿੰਦੇ ਸੀ ਮਹਿਕਮੇ ਵਾਲੇ ਵੀ ਇਹ ਜਿਹੜਾ ਲੁੱਕ ਅਸੀਂ ਤਾਂ ਨਹੀਂ ਪਾ ਰਹੇ ਵੀ ਪੁਲ ਲੱਗਣੇ, ਸਾਨੂੰ ਸੜਕ ਫੇਰ ਦੁਬਾਰਾ ਪੱਟਣੀ ਪੈਣੀ ਹੈ। ਹੁਣ ਐ ਵੀ ਚਲੋ ਕੰਮ ਸਹੀ ਹੋ ਜਾਣਾ, ਪੁਲ ਵੀ ਲੱਗ ਜਾਣਗੇ, ਤਾਂ ਠੇਕੇਦਾਰ ਸੜਕ ਬਣਾਉਣ ਵੀ ਆ ਜਾਏਗਾ, ਉਹ ਵੀ ਹੋ ਜੇ।
ਹੁਣ ਲੱਗਦਾ ਕਿ ਬਹੁਤ ਚੀਜ਼ਾਂ ਸੁਧਰਨਗੀਆਂ ਸਰਪੰਚ ਸਾਹਿਬ, ਜਿਸ ਤਰੀਕੇ ਨਾਲ ਤੁਹਾਡੇ ਪਿਛਲੇ ਦਿਨੀ ਲੋਕਾਂ ਵੱਲੋਂ ਕਿਹਾ ਜੀ ਸਾਡੇ ਰਿਸ਼ਤੇ ਨਹੀਂ ਹੁੰਦੇ, ਦੂਜੇ ਪਾਸੇ ਸਾਡੇ ਜਿਹੜੇ ਜ਼ਮੀਨਾਂ ਦੇ ਬਹੁਤ ਰੇਟ ਘੱਟ ਨੇ, ਜ਼ਮੀਨਾਂ ਦੇ ਰੇਟ ਵੀ ਵਧਣਗੇ, ਰਿਸ਼ਤੇ ਵਧੀਆ ਬੱਚਿਆਂ ਦੇ ਹੋ ਜਾਣਗੇ, ਪੜ੍ਹਾਈ ਲਿਖਾਈ ਨੂੰ ਬਹੁਤ ਫਰਕ ਪਏਗਾ, ਕਈ ਚੀਜ਼ਾਂ ਸੁਧਰ ਜਾਣਗੀਆਂ ਨਾਲ।
ਦੇਖੋ ਜੀ, ਚੀਜ਼ਾਂ ਸਾਰੀ ਸੁਧਰੂਗੀਆਂ, ਇੱਕ ਸਹੂਲਤ ਸਹੂਲਤਾਂ ਸਾਰੀ ਮਿਲੂਗੀਆਂ। ਜੇ ਮੰਨ ਲਓ ਆਪਾਂ ਆਜ਼ਾਦੀ ਮਿਲ ਗਈ ਨਾ, ਤੇ ਸਹੂਲਤ ਸਾਰੀ ਮਿਲੂਗੀਆਂ ਨਾ।
ਹਾਂਜੀ, ਬਿਲਕੁਲ।
ਜੇ ਸੜਕ ਬਣ ਗਈ, ਸਾਡਾ ਆਉਣ ਵਾਲਾ ਸੁਧਰ ਗਿਆ ਸਾਡਾ, ਤਾਂ ਸਾਡੇ ਨਰਕ ਭਰੀ ਜ਼ਿੰਦਗੀ ਸਾਡਾ ਸਵਰਗ ਜਾ ਕੇ ਅਸੀਂ ਤਾਂ ਸਾਡੇ ਰਿਸ਼ਤੇ ਚਲੋ ਹੋਏ ਰਹੇ ਆ, ਫਿਰ ਵੀ ਹੋ ਜਾਣੇ, ਵਧੀਆ ਹੋ ਜੂਗੇ।
ਹਾਂ।
ਚਲੋ ਥੋੜ੍ਹੀ ਤੰਗੀ ਆਉਂਦੀ ਸੀ ਵੀ ਚਲੋ ਰਸਤਾ ਨਹੀਂ ਹੈਗਾ, ਹਰੇਕ ਬੰਦਾ ਆਉਣ ਦਾ ਮੰਨਦਾ ਸੀ।
ਹਾਂ, ਔਰ ਰਸਤਾ ਦੇਖ ਕੇ ਅਗਲਾ
ਮੰਨ ਲਓ ਕਿ ਨਾ ਕੋਈ ਜ਼ਮੀਨ ਜਮੂਨ ਦੇ ਰੇਟ ਵੀ ਵੱਧ ਜਾਣੇ ਵਧੀਆ, ਸਾਡੀ ਆਪਣੇ ਵੀ ਆਉਣ ਜਾਣ ਦਾ ਸਾਧਨ ਹੋ ਜਾਏਗਾ, ਕੋਈ ਰਿਸ਼ਤਾ ਸਾਡੇ ਜਲਦੀ ਆ ਜਾਏਗਾ।
ਭਲਾਈ।
ਸਾਨੂੰ ਸਭ ਤੋਂ ਬੜੀ ਸਮੱਸਿਆ ਸੀ ਜਿਹੜੇ ਸਾਡੇ ਟੀਚਰ ਆਉਂਦੇ ਸੀ ਜਾਂ ਸਾਡੇ ਬੱਚੇ ਨੀਚੇ ਪੜ੍ਹਨ ਜਾਂਦੇ ਸੀ, ਉਹਨਾਂ ਸਾਨੂੰ ਬਹੁਤ ਸਮੱਸਿਆ ਵੀ ਰਾਤ ਨੂੰ ਯਾਰ ਪਾਣੀ ਆ ਗਿਆ, ਕਿਤੇ ਬੱਚਾ ਹੜ੍ਹ ਨਾ ਜਾਵੇ, ਜਦ ਤੱਕ ਘਰ ਨਹੀਂ ਤੱਕ ਸੋਚ ਰਹਿੰਦੀ ਸੀ ਬੱਚਾ ਕਿੱਥੇ ਆ, ਕਿਉਂਕਿ ਰੋਟੀ ਜਦ ਖਾਣੀ ਜਦ ਬੱਚਾ ਘਰੇ ਆ ਜੇ, ਚਾਹੇ 10 ਵਜੇ 11 ਵਜੇ।
ਅੱਛਾ ਸਰਪੰਚ ਸਾਹਿਬ, ਅੱਜ ਅੱਖਾਂ ਦੇ ਵਿੱਚ ਹੰਝੂ ਆ ਰਹੇ ਕਿਉਂਕਿ ਤੁਹਾਡੇ ਪਿੰਡ ਦੇ ਦੋ ਪੰਚ ਪੰਚਣੀ ਇਸੇ ਜਗ੍ਹਾ, ਜਿਸ ਜਗ੍ਹਾ ਤੇ ਖੜੇ ਆ, ਇਸ ਜਗ੍ਹਾ ਤੋਂ ਰੁੜੇ ਸੀ। ਅੱਜ ਉਹਨਾਂ ਦੀ ਕਿਤੇ ਨਾ ਕਿਤੇ ਲਾਸ਼ਾਂ ਜਦੋਂ ਹੜਕੇ ਅੱਜ ਕੇ ਦਿਨਾਂ 'ਚ ਗਈਆਂ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਪੁਲ ਲੱਗਣ ਜਾ ਰਹੇ ਨੇ। ਕੁਰਬਾਨੀ ਮੰਨਦੇ ਹੋ ਉਹਨਾਂ ਦੀ?
ਨਹੀਂ ਦੇਖੋ, ਕੁਰਬਾਨੀ ਤਾਂ ਹੈ ਜੀ, ਦੇਖੋ ਯਾਦ ਤਾਂ ਆਉਂਦੀ ਹੈ, ਚਾਹੇ ਕੋਈ ਆਪਣਾ ਹੋਵੇ, ਚਾਹੇ ਕੋਈ ਹੋਵੇ, ਚਾਹੇ ਪਿੰਡ ਦਾ ਵੀ ਹੋਵੇ।
ਬਿਲਕੁਲ।
ਇਹ ਉਹ ਦੁੱਖ ਵੇਲੇ ਸੁੱਖ ਵੇਲੇ ਯਾਦ ਆਉਂਦਾ। ਚਲੋ ਅੱਜ ਸਾਨੂੰ ਖੁਸ਼ੀ ਆ ਵੀ ਸਾਡੇ ਪੁਲ ਲੱਗੇ। ਉਹ ਸਾਡਾ ਪੰਚਾਇਤ ਮੈਂਬਰ ਸੀ, ਉਹਦੀ ਘਰ ਵਾਲੀ ਪੰਚਾਇਤ ਮੈਂਬਰ ਸੀ। ਸਾਨੂੰ ਅੱਜ ਖੁਸ਼ੀ ਨਹੀਂ ਵੀ ਸਾਡਾ ਪੰਚਾਇਤ ਮੈਂਬਰ ਉਹਦੇ ਅੱਜ ਪੁਲ ਲੱਗ ਰਿਹਾ ਸਾਡੇ।
ਉਹਨਾਂ ਨੂੰ ਖੁਸ਼ੀ ਹੋਣੀ।
ਹੰਝੂ ਤਾਂ ਆਉਂਦੇ ਹੀ, ਪਰ ਹੁਣ ਕਰ ਕੀ ਸਕਦੇ ਆ, ਜੋ ਪਰਮਾਤਮਾ ਦਾ ਹੱਥ ਹੈ।
ਤੁਹਾਡੇ ਵਾਸਤੇ ਸੁੱਖ ਕਰਕੇ ਜੜ
ਹਾਂ, ਸਾਡੇ ਵਾਸਤੇ ਸੁੱਖ ਹੋ ਗਿਆ ਜੀ। ਚਲੋ ਯਾਦ ਤਾਂ ਆਣਾ ਹੀ ਆਣਾ, ਚਾਹੇ ਕੋਈ ਆ।
ਬਿਲਕੁਲ ਸਰ, ਸਾਡੇ ਨਾਲ ਜਿਹੜੇ ਪੁਲ ਲਾ ਰਹੇ ਨੇ ਸੁਪਰਵਾਈਜ਼ਰ ਸਾਹਿਬ ਸਾਡੇ ਨਾਲ ਨੇ। ਪਲਾਂਟ ਲੱਗਣ ਜਾ ਰਿਹਾ ਹੈ, ਕਿੰਨਾ ਕੁ ਸਮਾਨ ਰਹਿ ਗਿਆ ਆਉਣ ਤੋਂ ਬਾਕੀ ਤੇ ਕਿੰਨਾ ਕੁ ਆ ਗਿਆ ਹੁਣ ਤੱਕ?
ਬਸ ਸ਼ੁਰੂ ਕਰਤਾ ਜੀ ਅਸੀਂ। ਪਹਿਲਾਂ ਪਲਾਂਟ ਫਿੱਟ ਕਰਾਂਗੇ। ਪਲਾਂਟ ਫਿੱਟ ਕਰਕੇ ਤੋਂ ਬਾਅਦ ਅਸੀਂ ਨਾਲੇ ਉਦੋਂ ਬਰਸਾਤਾਂ ਦਾ ਟਾਈਮ ਥੋੜਾ ਘਣਾ ਲੰਘ ਜੂਗਾ, ਨਾਲ ਦੇ ਸ਼ੁਰੂ ਕਰ ਦਾਂਗੇ ਅਸੀਂ।
ਅੱਛਾ, ਕਿੰਨੀ ਕੁ ਦੇਰ ਦੇ ਵਿੱਚ ਲੱਗ ਜਾਣਗੇ ਇਹ ਪੰਜ ਪੁਲ? ਕਾਫੀ ਦੇਰ ਤੋਂ ਮੰਗ ਹੈ ਇਹਨਾਂ ਸੁਪਰਵਾਈਜ਼ਰ ਸਾਹਿਬ ਲੋਕਾਂ ਦੀ, ਕਿੰਨੀ ਕੁ ਦੇਰ 'ਚ ਲੱਗਦਾ, ਕਿੰਨਾ ਸਮਾਂ ਦਿੱਤਾ ਗਿਆ ਤੁਹਾਨੂੰ?
ਹਜੇ ਸਮਾਂ ਦਾ ਹਜੇ ਕਲੀਅਰ ਹਾਂਜੀ, ਕਿੰਨਾ?
ਸਮਾਂ ਨੀਅਤ ਸੀਮਿਤ ਨਹੀਂ ਕਰਿਆ।
ਹਾਂਜੀ, ਛੇਤੀ ਕਰ ਦਾਂਗੇ, ਛੇਤੀ ਕਰ ਦਾਂਗੇ, ਵਧੀਆ ਕਰ ਦਾਂਗੇ।
ਵਧੀਆ ਕਰਨਾ ਜੀ। ਇਹ ਲੋਕ ਬਹੁਤ ਤਰਸਦੇ ਨੇ ਇਹਨਾਂ ਪੁਲਾਂ ਨੂੰ।
ਬਹੁਤ ਵਧੀਆ ਕਰਕੇ ਜਾਵਾਂਗੇ ਤੇ ਛੇਤੀ।
ਭਾਵੇਂ ਦੇਰ ਤੁਸੀਂ ਮਹੀਨਾ ਵੱਧ ਲਾ ਦਿਓ।
ਹਾਂਜੀ, ਕੰਮ ਬਹੁਤ ਵਧੀਆ ਕਰਕੇ ਜਾਵਾਂਗੇ।
ਹਾਂ ਬਿਲਕੁਲ, ਕੋਈ ਚੀਜ਼ ਇਹਨਾਂ ਪਿੰਡਾਂ ਨੂੰ ਚਾਹੀਦੀ ਹੋਊਗੀ, ਨਾਲ ਤੁਹਾਡਾ ਸਾਥ ਦੇਣਗੇ।
ਨਹੀਂ ਤੇ ਪਿੰਡ ਸਾਥ ਬਹੁਤ ਵਧੀਆ।
ਹਾਂ ਬਿਲਕੁਲ।
ਸਰਪੰਚ ਸਾਹਿਬ ਬਹੁਤ ਵਧੀਆ ਆ, ਲਾਡੀ ਜੀ ਬਹੁਤ ਵਧੀਆ, ਬਹੁਤ ਹੈਲਪ ਕਰ।
ਮਸ਼ੀਨਾਂ ਆ ਗਈਆਂ ਤੁਹਾਡੀਆਂ?
ਹਾਂ, ਮਸ਼ੀਨਾਂ ਆ ਗਈਆਂ।
ਅਲੱਗ ਤੋਂ ਰਸਤਾ ਕੱਢਣ ਵਾਸਤੇ ਪਾਈਪ ਵੀ ਦੇਖੇ ਸੀ, ਪਾਈਪ ਵੀ ਆ
ਹਾਂ, ਜੋ ਪਾਈਪ ਜਿੱਥੇ ਸਾਨੂੰ ਲੋੜ ਵੀ ਉੱਥੇ ਪਾਵਾਂਗੇ ਪਾਈਪ ਰਸਤਾ ਬਣਾਉਣ ਖਾਤਰ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਤਿਆਰੀ ਲਗਾਤਾਰ ਜਿਹੜੀ ਜਾਰੀ ਹੈ। ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਾਡੇ ਨਾਲ ਨੇ। ਲਾਡੀ ਜੀ, ਇਸ ਤਰੀਕੇ ਨਾਲ ਕਾਫੀ ਦੇਰ ਤੋਂ ਮੰਗ ਸੀ ਤੁਹਾਡੇ ਪਿੰਡਾਂ ਦੀ, ਪਰ ਹੁਣ ਆਮ ਆਦਮੀ ਪਾਰਟੀ ਦੇ ਸਿਹਰਾ ਲੱਗਣ ਜਾ ਰਿਹਾ ਹੈ ਮੰਤਰੀ ਅਨਮੋਲ ਮਾਨ ਦੇ, ਜਿਨ੍ਹਾਂ ਦੇ ਸਰਕਾਰ ਦੇ ਵਿੱਚ ਰਹਿੰਦੇ ਹੋਏ ਕੈਬਨਿਟ ਮੰਤਰੀ ਵੀ ਨੇ, ਦੂਜੇ ਪਾਸੇ ਐਮਐਲਏ ਵੀ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਪੁਲ ਲੱਗਣ ਜਾ ਰਹੇ ਨੇ। ਕਿੰਨੀ ਕੁ ਇਲਾਕੇ ਦੇ ਵਿੱਚ ਖੁਸ਼ੀ ਨਜ਼ਰ ਆ ਰਹੀ ਹੈ, ਕਿੰਨਾ ਕੁ ਮੁਸ਼ਕਲ ਸੀ ਇਹਨਾਂ ਪੁਲਾਂ ਨੂੰ ਲਾਉਣਾ?
ਦੇਖੋ ਤੇਜੀ ਸਾਹਿਬ, ਪਹਿਲਾਂ ਤਾਂ ਆਪਕਾ ਧੰਨਵਾਦ। ਸਿਹਰਾ ਲੱਗਣ ਵਾਲੀ ਕੋਈ ਗੱਲ ਨਹੀਂ। ਦੇਖੋ, ਪਹਿਲਾਂ ਬਹੁਤ ਸਰਕਾਰਾਂ ਜਾ ਚੁੱਕੀਆਂ ਆ ਕੇ, ਠੀਕ ਹੈ, ਤੇ ਜਿਸ ਦਿਨ ਅਨਮੋਲ ਗਗਨ ਮਾਨ ਜੀ ਇੱਥੇ ਪਹਿਲੀ ਵਾਰ ਆਏ ਸੀ ਵੋਟਾਂ ਮੰਗਣ, ਉਹਨਾਂ ਨੇ ਸਭ ਤੋਂ ਪਹਿਲਾਂ ਇਹੀ ਗੱਲ ਕਹੀ ਸੀ ਕਿ ਪਹਿਲ ਦੇ ਤੌਰ ਤੇ ਆਪਾਂ ਇਹ ਕੰਮ ਕਰਾਵਾਂਗੇ, ਠੀਕ ਹੈ ਜੀ। ਅੱਜ ਤੱਕ ਸਾਡੇ ਕੋਲ ਉਹਨਾਂ ਦਾ ਵੀਡੀਓ ਦਾ ਰਿਕਾਰਡ ਪਿਆ, ਠੀਕ ਹੈ ਜੀ। ਅੱਜ ਤੱਕ ਸਿਹਰੇ ਅੱਜ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਸਿਹਰਾ ਇਦਾਂ ਕਿ ਹਰੇਕ ਅਕਾਲੀ ਦਲਾਂ ਨੂੰ ਵੋਟਾਂ ਪਾਈਆਂ, ਪਹਿਲਾਂ ਕਾਂਗਰਸੀ ਨੂੰ, ਬੀਜੇਪੀ ਨੂੰ ਵੋਟ ਪਾਈ ਹੈ ਨਾ। ਤੇ ਜਿਹੜਾ ਕੰਮ ਜਿਹੜੀ ਸਰਕਾਰ ਨੇ ਜਾ ਕੇ ਅੱਗੇ ਮੁੱਦਾ ਚੱਕਿਆ, ਉਹ ਮੁੱਦਾ ਜੇਕਰ ਆਪਾਂ ਆਮ ਆਦਮੀ ਪਾਰਟੀ ਅਨਮੋਲ ਗਗਨ ਮਾਨ ਜੀ ਨੇ ਚੱਕਿਆ ਤਾਂ ਹੀ ਇਹ ਕੰਮ ਹੋਇਆ ਹੈ ਨਾ। ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਨਮੋਲ ਗਗਨ ਮਾਨ ਜੀ ਸਾਡੇ ਬਹੁਤ ਵਧੀਆ ਤਰੀਕੇ ਨਾਲ ਉਹ ਗੱਲ ਸੁਣਦੇ। ਮੈਂ ਹਰੇਕ ਮੀਟਿੰਗ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਦਾ ਸੀਗਾ, ਸਾਡੀ ਬਹੁਤ ਮੀਟਿੰਗਾਂ ਮੈਡਮ ਨਾਲ ਹੁੰਦੀਆਂ ਸੀ ਤੇ ਅਸੀਂ ਹਰੇਕ ਵਾਰੀ ਗੱਲਬਾਤ ਕਰਦੇ ਸੀਗੇ ਕਿ ਮੈਡਮ ਸਾਡੇ ਕੋਲੋਂ, ਮੈਡਮ ਕਹਿੰਦੇ ਸੀ ਕਿ ਜਲਦ ਤੋਂ ਜਲਦ ਹੋ ਜਾਏਗਾ। ਤੇ ਵੋਟਾਂ ਦੇ 1-2 ਦਿਨ ਪਹਿਲਾਂ ਹੀ ਆਪਣਾ ਟੱਕ ਲੱਗਿਆ ਸੀਗਾ ਪੁਲਾਂ ਦਾ, ਤੇ ਕੁਝ ਲੋਕ ਇਹ ਸੋਚਦੇ ਵੀ ਸੀਗੇ ਕਿ ਪੁਲ
ਰਾਜਨੀਤੀ ਬਹੁਤ ਹੋਈ ਹੈ ਇਸ ਪੁਲਾਂ ਤੇ।
ਹਾਂ, ਕਿ ਰਾਜਨੀਤੀ ਖੇਡੀ ਜਾ ਰਹੀ ਹੈ। ਸਾਡੇ ਲੋਕਾਂ ਨੂੰ ਇਹ ਵਿਸ਼ਵਾਸ ਨਹੀਂ ਸੀਗਾ, ਪਰ ਰੱਬ ਦੀ ਦੇਖੋ ਮਿਹਰ ਹੈ, ਆਪਣੀ ਪਾਰਟੀ ਵੀ ਜਿੱਤੀ ਹੈ ਆਪਣੇ ਹਲਕੇ ਚੋਂ, ਤੇ ਨੰਬਰ 2 ਆਪਣੇ ਪੁਲਾਂ ਦਾ ਕੰਮ ਵੀ ਸਟਾਰਟ ਹੋ ਗਿਆ।
ਕਿੰਨਾ ਕੁ ਹੁਣ ਲੱਗਦਾ ਕਿ ਲੋਕਾਂ ਦੀ ਜੂਨੀ ਸੁਧਰ ਜਾਏਗੀ? ਕਿਉਂਕਿ ਨਰਕ ਭਰੀ ਜ਼ਿੰਦਗੀ ਜੀ ਰਹੀ ਸੀ, ਕਿਉਂਕਿ ਪੁਲ ਉੱਥੇ ਨਹੀਂ ਤੁਹਾਡੇ ਇਲਾਕੇ 'ਚ ਸੀ, ਟਾਵਰ ਉੱਥੇ ਨਹੀਂ ਸੀ, ਦੂਜੇ ਪਾਸੇ ਬੱਚਿਆਂ ਦੇ ਸਕੂਲ ਸੁਵਿਧਾ ਨਹੀਂ ਸੀ, ਕੋਈ ਮੈਡੀਕਲ ਸੁਵਿਧਾ ਨਹੀਂ ਸੀ, ਆਉਣ ਜਾਣ ਵਾਸਤੇ ਕੋਈ ਸਾਧਨ ਨਹੀਂ ਸੀ। ਹੁਣ ਲੱਗਦਾ ਕਿ ਸਾਰੀ ਚੀਜ਼ਾਂ ਕਵਰ ਹੋ ਜਾਣਗੀਆਂ, ਬੱਸ ਦਾ ਸਾਧਨ ਵੀ ਹੋ ਜਾਏਗਾ, ਮੈਡੀਕਲ ਸੁਵਿਧਾ ਵੀ ਹੋ ਜਾਏਗੀ?
ਬਿਲਕੁਲ ਜੀ ਬਿਲਕੁਲ, ਸਭ ਕੁਝ ਹੋਏਗਾ, ਇੱਦਾਂ ਦੀ ਕੋਈ ਗੱਲ ਨਹੀਂ। ਤੇ ਸਭ ਦੇਖੋ, ਇਹਦਾ ਸਰਕਾਰ ਨੂੰ ਹੋਏ 2 ਸਾਲ ਹੈ ਜੀ। 2 ਸਾਲਾਂ ਦੇ ਵਿੱਚ ਜਿਹੜਾ ਸਾਡਾ 70 ਸਾਲ ਦਾ ਰਿਕਾਰਡ ਸੀ, ਹੁਣ ਤੱਕ ਉਹ ਟੁੱਟ ਗਿਆ, ਤੇ 3 ਸਾਲ ਹੋਰ ਪਏ ਆ ਅੱਗੇ, ਤੁਸੀਂ ਦੇਖਦੇ ਜਾਓ ਕੀ ਕੀ ਹੁੰਦਾ। ਹੁਣ ਸਾਡੇ ਪਿੱਛੇ ਕਾਨੇ ਦੇ ਵਾੜਾ ਸੀਗਾ, ਉੱਥੇ ਦੇਖੋ ਤੁਸੀਂ ਤਕਰੀਬਨ ਲੋਕਾਂ ਦੇ ਪਿਛਲੇ ਜਿਹੜੇ ਹੁਣ ਨਦੀਆਂ ਆਈਆਂ ਸੀ, ਉਹਦੇ ਵਿੱਚ ਲੋਕਾਂ ਦੇ ਕੋਠੇ ਹੜ ਗਏ, ਸਾਰਾ ਕੁਝ, ਜ਼ਮੀਨਾਂ ਹੜ ਗਈਆਂ।
ਜ਼ਮੀਨਾਂ ਹੜ ਗਈਆਂ,
ਤੇ ਹੁਣ ਦੇਖੋ ਉੱਥੇ ਕੰਮ ਲੱਗਣਾ ਸਟਾਰਟ ਹੈ, ਤੁਸੀਂ ਦੇਖ ਲਿਓ ਚਾਹੇ ਜਾ ਕੇ। ਹੁਣ ਉੱਥੇ ਜਿਹੜੇ ਡੰਗੇ ਆ, ਪਹਿਲਾਂ ਸਾਡੇ ਪਿੰਡ ਕਾਫੀ 2-2.5 ਕਰੋੜ ਲੱਗਿਆ, ਉਹ ਵੀ ਹੋਇਆ, ਤੇ ਹੁਣ ਦੇਖਿਓ ਉੱਥੇ ਵੀ ਜ਼ਮੀਨਾਂ ਦੇ ਮਤਲਬ ਕਿ ਹੜਨ ਤੋਂ ਰੋਕ ਲੱਗ ਗਈ ਉੱਥੇ ਵੀ ਹਾਂ ਡੰਗੇ ਲਾ ਦੇ ਇੱਥੇ ਨਾ।
ਅੱਛਾ, ਤੁਹਾਡੇ ਪਿੰਡਾਂ ਪਿਛਲੇ ਦਿਨ ਬਾਈਕਾਟ ਵੀ ਜੋ ਵੋਟਾਂ ਦਾ ਹੋਇਆ ਸੀ, ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਹੁਣ ਕੰਮ ਸ਼ੁਰੂ ਹੋਇਆ ਜਾ ਕੇ, ਇਹਦੀ ਸੱਚਾਈ ਕੀ ਹੈ?
ਤੇ ਜੀ ਸਾਹਿਬ ਦੇਖੋ, ਬਾਈਕਾਟ ਦੀ ਇਦਾਂ ਗੱਲ ਹੈ ਕਿ ਸਾਡੇ ਜਿਹੜੇ ਲੋਕ ਆ ਨਾ ਭੋਲੇ ਭਾਲੇ ਆ ਜੀ, ਉਹਨਾਂ ਦੀ ਅੱਖਾਂ ਤੇ ਘੱਟਾ ਪਾਇਆ ਗਿਆ। ਉਹਨਾਂ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਸਾਹਿਬ ਦੀ ਓਟ ਲੈ ਕੇ ਉਹਨਾਂ ਨੂੰ ਇਹ ਗੱਲ ਦੱਸੀ ਗਈ ਕਿ ਇਹ ਤਾਂ ਜਾਂ ਆਪਣਾ ਪੁਲਾਂ ਦਾ ਕੰਮ ਪਾਸ ਹੀ ਨਹੀਂ ਹੋਇਆ ਨਾ, ਤੇ ਇਹਦਾ ਕੰਟਰੈਕਟ ਹੀ ਨਹੀਂ ਹਜਾ ਹੋਇਆ, ਕਿਸੇ ਨੇ ਠੇਕਾ ਨਹੀਂ ਲਿਆ ਨਾ, ਤੇ ਆਪਣਾ ਇਸ ਕਰਕੇ ਲੋਕਾਂ ਨੇ ਉਹਨਾਂ ਦੀ ਗੱਲਾਂ ਦੇ ਵਿੱਚ ਆ ਕੇ ਬਾਈਕਾਟ ਹੋਇਆ।
ਸਿਆਸਤ ਹੋਈ ਲੱਗਦੀ?
ਸਿਆਸਤ ਬਹੁਤ ਬੜੀ ਸਿਆਸਤ ਹੋਈ ਹੈ ਜੀ। ਇਹ ਆਪਣਾ ਕ੍ਰੈਡਿਟ ਲੈਣ ਵਾਸਤੇ ਕਈ ਲੋਕਾਂ ਨੇ ਵੀ ਆਪਣਾ ਕ੍ਰੈਡਿਟ ਲੈਣ ਵਾਸਤੇ ਇਹ ਬਾਈਕਾਟ ਕਰਵਾਇਆ।
ਇਹ ਕਦੋਂ ਤੋਂ ਪਾਸ ਹੋਈ ਸੀ ਵੈਸੇ?
ਇਹ ਵੈਸੇ ਇਹ ਪੁਲ ਆਪਣਾ ਮੈਂ ਤੁਹਾਨੂੰ ਦੱਸਦਾ ਤੇ 14 ਜਾਂ ਪਤਾ ਨਹੀਂ, ਇੱਕ ਮਿੰਟ ਮੈਂ ਦੱਸ ਦਿੰਦਾ ਆਪ ਨੂੰ, 14 ਤਰੀਕ ਤੀਜਾ ਮਹੀਨਾ, ਆਹ ਦੇਖੋ 14 ਤਰੀਕ ਤੀਜਾ ਮਹੀਨਾ 2024 ਤੋਂ ਕੰਮ ਪਾਸ ਹੋਇਆ ਹੋਇਆ। ਠੀਕ ਹੈ। ਫਿਰ ਇਹ 11 ਕਰੋੜ 80 ਲੱਖ ਰੁਪਏ ਦਾ ਜੀ।
ਕਰੋੜ ਦਾ ਹੋਇਆ ਪਾਸ? ਕਿੰਨੀ ਦੇਰ ਦੀ ਮਿਆਦ ਹੈ ਇਹਦੀ?
ਇਹਦੀ ਮਿਆਦ ਦਾ ਦੇਖੋ ਜਿਹੜੀ ਹੈਗੀ ਹੈ, ਇਹਦੇ ਵਿੱਚ ਇੱਦਾਂ ਦਾ ਵੈਸੇ ਕੁਝ ਹੈ ਨਹੀਂ ਲਿਖਿਆ ਹੋਇਆ।
ਟਾਈਮ ਪੀਰੀਅਡ ਕੋਈ ਨਹੀਂ?
ਟਾਈਮ ਪੀਰੀਅਡ ਕੋਈ ਨਹੀਂ ਹੈਗਾ ਇਹਦਾ।
ਉਹ ਅਸੀਂ ਕਰਨਾ ਹੈ।
ਹਾਂ, ਕੰਮ ਕੰਪਲੀਟ ਹੋਏਗਾ। ਦੇਖੋ ਜਿੰਨਾ ਵੀ ਹੈਗਾ ਕੰਮ ਸਾਲ ਲੱਗ ਜੇ, 1.5 ਸਾਲ ਚ ਹੋ ਜੇ, ਤਕਰੀਬਨ ਤਕਰੀਬਨ ਕੰਮ ਜੇਕਰ ਆਪਾਂ ਵਧੀਆ ਤਾਂ ਸਾਲ 1.5 ਸਾਲ ਦਾ ਲੱਗੇਗਾ ਹੀ, ਕਿਉਂਕਿ ਛੋਟਾ ਮੋਟਾ ਕੰਮ ਤਾਂ ਹੈ ਨਹੀਂ, ਇਹ ਵੱਡਾ ਕੰਮ ਹੈ ਜੀ, ਹੈ ਨਾ। ਤੇ ਤਕਰੀਬਨ ਹੋ ਜਾਏਗਾ ਕੰਮ ਇਹ ਕੰਪਲੀਟ, ਬਹੁਤ ਜਲਦ ਹੋਏਗਾ ਜੀ। ਸਰਕਾਰ ਵੱਲੋਂ ਮਤਲਬ ਕਿ ਕੰਮ ਦੀ ਕੋਈ ਕਮੀ ਨਹੀਂ ਰਹੀ ਵੀ ਹੁਣ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਪੁਲ ਲੱਗਣ ਜਾ ਰਹੇ ਨੇ, ਲੋਕਾਂ ਦੇ ਵਿੱਚ ਖੁਸ਼ੀ ਹੈ। ਸਰਪੰਚ ਸਾਹਿਬ, ਭਾਵੇਂ ਬਾਈਕਾਟ ਹੋਇਆ ਭਾਵੇਂ ਕੁਝ ਹੋਇਆ, ਪਰ ਕਿਤੇ ਨਾ ਕਿਤੇ ਨੇਪਰੇ ਚੜ ਗਿਆ ਕੰਮ ਹੁਣ, ਬਸ ਇਹ ਹੋ ਗਿਆ।
ਹਾਂਜੀ, ਚੜ ਗਿਆ ਜੀ। ਦੇਖੋ ਜੀ, ਬਾਈਕਾਟ ਹੁਣ ਸਾਡੇ ਕੁਝ ਪਿੰਡ ਦੀ ਬੀਬੀਆਂ ਲੈ ਕੇ ਕਹਿਣੇ ਵੀ ਕੰਮ ਨਹੀਂ ਹੁੰਦਾ, ਵੀ ਲਾਰੀ ਲਾਗੀ ਸਰਕਾਰ।
ਇਸ ਵਾਰੀ ਬੀਬੀਆਂ ਦੀ ਪ੍ਰਧਾਨਗੀ ਸੀ।
ਬੀਬੀਆਂ ਦੀ ਪ੍ਰਧਾਨਗੀ, ਪਰ ਅਸੀਂ ਭਰੋਸਾ ਦਵਾਇਆ, ਪਰ ਸਾਡੇ ਤੇ ਭਰੋਸਾ ਨਹੀਂ ਕਰਿਆ। ਪਰ ਹੁਣ ਕੀ ਕਰੀਏ, ਅਸੀਂ ਪਿੰਡ ਦਾ ਚੱਲਣਾ ਸੀ। ਪਿੰਡ ਕਹਿੰਦੇ ਵੀ ਤੁਸੀਂ ਸਰਪੰਚ ਸਾਹਿਬ ਪਿੰਡ ਦੇ ਬਾਹਰ ਨਹੀਂ ਜਾ ਸਕਦੇ। ਹੁਣ ਤੁਹਾਨੂੰ ਪਤਾ ਵੀ ਸਰਪੰਚ ਕਿਸੇ ਪਾਰਟੀ ਦੇ ਨਹੀਂ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਨਹੀਂ ਚੱਲਣੇ ਨੂੰ ਕੁਝ ਨਹੀਂ ਜੀ, ਪਰ ਹੁਣ ਪਿੰਡ ਦੇ ਨਾਲ ਚੱਲਣਾ ਜੀ, ਕਿਉਂਕਿ ਪਿੰਡ ਦਾ ਸਰਪੰਚ ਬਣਾਇਆ।
ਸਰਪੰਚ ਦੀ ਵੀ ਨਹੀਂ ਚੱਲੀ ਇਸ ਵਾਰ ਬੀਬੀ ਅੱਗੇ।
ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਵੀ ਸਰਪੰਚ ਪਿੰਡ ਦਾ ਹੋਵੇ, ਸਰਪੰਚ ਪਿੰਡ ਦਾ ਹੀ ਹੈ, ਸਰਪੰਚ ਬਾਹਰ ਦਾ ਨਹੀਂ ਹੈਗਾ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਖੁਸ਼ੀ ਜ਼ਾਹਿਰ ਕੀਤੀ ਜਾ ਰਹੀ ਹੈ ਪਿੰਡ ਵਾਸੀਆਂ ਵੱਲੋਂ ਕਿ ਕਿਤੇ ਨਾ ਕਿਤੇ ਪੁਲ ਜਿਹੜੇ ਲੱਗਣ ਜਾ ਰਹੇ ਨੇ 75 ਸਾਲ ਬਾਅਦ, ਅੱਜ ਉਹ ਦਿਨ ਆ ਰਿਹਾ ਹੈ ਜਦੋਂ ਹੁਣ ਪੁਲ ਲੱਗਣਗੇ, ਲੋਕ ਆਰਾਮ ਨਾਲ ਨਿਕਲਣਗੇ, ਸਾਧਨ ਵੀ ਬਣੇਗਾ, ਬੱਸ ਦਾ ਸਾਧਨ ਵੀ ਹੋਏਗਾ। ਹੁਣ ਪਿੰਡਾਂ ਦੇ ਵਿੱਚ ਮੈਡੀਕਲ ਸੁਵਿਧਾ ਵਾਸਤੇ ਜਿਹੜੇ ਲਗਾਏ ਗਏ ਨੇ ਇਹਨਾਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਮੈਡੀਕਲ ਸੁਵਿਧਾ ਦਿੱਤੀ ਜਾਵੇਗੀ। ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਉਹ ਵੀ ਜਿਹੜੀ ਖੋਲ੍ਹਣ ਦੀ ਤਿਆਰੀ ਹੁਣ ਕੀਤੀ ਜਾਵੇ, ਕਿਉਂਕਿ ਜਦੋਂ ਪੁਲ ਨਹੀਂ ਹੁੰਦੇ ਉਸ ਸਮੇਂ ਕਾਫੀ ਚੀਜ਼ਾਂ ਪੈਂਡਿੰਗ ਹੁੰਦੀਆਂ ਨੇ, ਭਾਵੇਂ ਬੱਚਿਆਂ ਦੇ ਰਿਸ਼ਤਿਆਂ ਨੂੰ ਲੈ ਕੇ, ਨੌਕਰੀਆਂ ਨੂੰ ਲੈ ਕੇ ਜਾਂ ਫਿਰ ਟਾਵਰਾਂ ਨੂੰ ਲੈ ਕੇ ਗੱਲ ਕਰੀਏ, ਸਕੂਲ ਨੂੰ ਅਪਗ੍ਰੇਡ ਦੀ ਗੱਲ ਕਰੀਏ, ਇਹ ਚੀਜ਼ਾਂ ਸਾਰੀਆਂ ਨਦੀਆਂ ਨਾਲਿਆਂ ਦੇ ਉੱਤੇ ਜਿਹੜੇ ਪੁਲ ਨੇ ਉਹਨਾਂ ਨਾ ਲੱਗਣ ਕਾਰਨ ਜੁੜੀਆਂ ਰਹਿੰਦੀਆਂ ਨੇ। ਜਿਸ ਤੋਂ ਬਾਅਦ ਹੁਣ ਕਾਫੀ ਸਮੱਸਿਆ ਜਿਹੜੀ ਇਹਨਾਂ ਪਿੰਡਾਂ ਦੀ ਹੱਲ ਹੋਏਗੀ। ਦੇਖਦੇ ਕਿ ਹੁਣ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਕੰਮ ਸ਼ੁਰੂ ਤਾਂ ਕਰਾਇਆ ਹੈ, ਕਿੰਨੇ ਕੁ ਮਹੀਨਿਆਂ ਦੇ ਵਿੱਚ ਇਹ ਪੂਰਾ ਹੁੰਦਾ ਹੈ ਤੇ ਕਦੋਂ ਕੋਈ ਬਣ ਕੇ ਤਿਆਰ ਹੁੰਦੇ ਨੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਲੋਕ ਰਾਹਤ ਦੀ ਸਾਹ ਲੈਣਗੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।